ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆਂ ਸਾਡੇ ਨਾਲ ਦੇ ਪਿੰਡ ਜੰਡੌਲੀ। ਉੱਥੇ ਆਉਣਾ ਹੈ ਬਾਬਾ ਗੁਲਾਬ ਸਿੰਘ ਜੀ ਨੇ। ਉਹਨਾਂ ਨੇ ਉੱਥੇ ਹਾਜ਼ਰੀਆਂ ਭਰਨੀਆਂ ਨੇ, ਦੀਵਾਨ ਲਾਉਣੇ ਨੇ। ਤੇ ਜਿਹੜਾ ਜੰਡੌਲੀ ਪਿੰਡ ਹੈ, ਉਹ ਬਾਬਾ ਗੁਲਾਬ ਸਿੰਘ ਜੀ ਦਾ ਜੱਦੀ ਪਿੰਡ ਹੈ। ਉੱਥੇ ਬਾਬਾ ਜੀ ਪਹੁੰਚ ਰਹੇ ਨੇ, ਹੋਰ ਵੀ ਉੱਥੇ ਰਾਗੀ ਢਾਡੀ ਪ੍ਰਚਾਰਕ ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ। ਤੇ ਅਸੀਂ ਥੋੜ੍ਹੇ ਜਿਹੇ ਵੈਸੇ ਲੇਟ ਹੋ ਗਏ ਆਂ ਤੇ ਬਸ ਹੁਣ ਕਾਹਲੀ ਕਾਹਲੀ ਜਾਣਾ ਆਪਾਂ। ਰਸਤੇ ਵੀ ਤੁਹਾਨੂੰ ਆਲਾ ਦੁਆਲਾ ਦਿਖਾਵਾਂਗੇ, ਖਾਨਪੁਰ ਭੋਗਲਾਂ ਤੋਂ ਫਿਰ ਜੰਡੌਲੀ, ਤੇ ਜੰਡੌਲੀ ਚੱਲ ਕੇ ਮਿਲਨੇ ਆਂ ਤੇ ਉੱਥੇ ਚੱਲ ਕੇ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ ਤੇ ਹੋਰ ਵੀ ਸੰਗਤਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਰੌਣਕ ਮੇਲਾ ਉੱਥੋਂ ਦਾ ਦਿਖਾਵਾਂਗੇ, ਮੇਲੇ ਦਾ ਮੇਲਾ ਹੀ ਇੱਕ ਹਿਸਾਬ ਦਾ ਉੱਥੇ। ਤੇ ਆਜੋ ਫਿਰ ਚੱਲੀਏ ਹੁਣ, ਆਜੋ। ਲਵਦੀਪ ਗੱਡੀ ਕੱਢਣ ਲੱਗਾ ਹਵੇਲੀ ਚੋਂ, ਕਹਿੰਦਾ ਮੈਂ ਕੱਢਣੀ ਗੱਡੀ। ਛੇਤੀ ਲੈ ਆ, ਲੇਟ ਹੋ ਗਏ ਆਪਾਂ। ਮੋੜ ਲੈ ਇੱਥੋਂ। ਗਰਮੀ ਅਜੇ ਵੀ ਬਹੁਤ ਹੈ ਹਨਾ। ਉੱਥੇ ਗੈਰੀ ਸਾਹਿਬ ਪਹੁੰਚੇ ਹੋਏ ਨੇ, ਹੈ ਰਵੀ?
ਹਾਂਜੀ।
ਗੈਰੀ ਸਾਹਿਬ ਉੱਥੇ ਪਹੁੰਚੇ ਹੋਏ ਨੇ, ਕਾਲੂ ਵੀ ਪਹੁੰਚੇ ਆ ਉੱਥੇ।
ਅੱਛਾ ਜੀ।
ਬਾਜ ਸਿੰਘ ਵੀ ਆ ਰਹੇ ਆ।
ਅੱਛਾ ਜੀ।
ਸਾਰਿਆਂ ਨੂੰ ਮਿਲ ਲੈਣਾ ਉੱਥੇ ਜਾ ਕੇ ਆਪਾਂ। ਆਪਾਂ ਲੇਟ ਆ, ਵੇਖ ਲੈ ਪਹਿਲਾਂ ਪਹੁੰਚੇ ਹੋਏ ਨੇ।
ਆਪਾਂ ਲੇਟ ਹੋ ਗਏ ਨਾ।
ਰਵੀ ਵੀ ਤਿਆਰ ਹੋ ਗਿਆ ਸਾਡੇ ਨਾਲ। ਇਹਨੂੰ ਮੌਕੇ ਤੇ ਫੋਨ ਕਰ ਲਿਆ, ਮੈਂ ਕਿਹਾ ਚੱਲ ਤੈਨੂੰ ਬਾਬਾ ਜੀ ਦੇ ਦੀਵਾਨ ਸੁਣਾ ਕੇ ਲਿਆਉਣੇ ਆ, ਬਾਬਾ ਗੁਲਾਬ ਸਿੰਘ ਜੀ ਦੇ। ਖਾਨਪੁਰ ਆ ਗਏ ਆ, ਉਹ ਸਾਹਮਣੇ ਅਗਲੇ ਪਾਸੇ ਹੈਗਾ ਭੋਗਲਾਂ, ਤੇ ਉੱਥੋਂ ਫਿਰ ਮੋੜ ਤੋਂ ਮੁੜਨਾ ਆਪਾਂ ਜੰਡੌਲੀ ਵੱਲ ਨੂੰ।
ਲਓ ਜੀ, ਇੱਥੋਂ ਮੁੜਨਾ ਹੁਣ ਆਪਾਂ ਜੰਡੌਲੀ ਵੱਲ ਨੂੰ। ਇਹ ਆ ਗਿਆ ਭੋਗਲਾਂ। ਅੱਧਾ ਕਿਲੋਮੀਟਰ ਰਹਿ ਗਿਆ ਜੰਡੌਲੀ ਪਿੰਡ। ਉੱਥੇ ਚੱਲ ਕੇ ਤੁਹਾਨੂੰ ਕਰਾਉਂਦੇ ਆ ਸੰਤਾਂ ਦੇ ਦਰਸ਼ਨ। ਛੱਪੜ ਨਾ ਬਈ, ਚੱਲ ਕਰਦੇ ਸ਼ੁਰੂ, ਮੁੜਦੇ ਦੀ, ਮੁੜਦੇ ਦੀ। ਲਓ ਜੀ, ਪਹੁੰਚ ਗਏ ਆ ਜੰਡੌਲੀ ਪਿੰਡ ਵਿੱਚ। ਆਹ ਗੁਰਦੁਆਰਾ ਸਾਹਿਬ ਆ ਗਿਆ ਇੱਧਰਲੇ ਪਾਸੇ, ਜਿਹੜਾ ਬਾਹਰਲੇ ਪਾਸੇ ਗੁਰਦੁਆਰਾ ਸਾਹਿਬ। ਆਪਾਂ ਜਾਣਾ ਹੈ ਉੱਧਰ ਪਰਲੇ ਪਾਸੇ। ਕਿੱਥੇ ਲਾਈਏ ਗੱਡੀ ਆਪਾਂ? ਲਓ ਜੀ, ਪਹੁੰਚ ਗਏ ਆ ਗੁਰਦੁਆਰਾ ਸਾਹਿਬ। ਸਮਾਗਮ ਚੱਲ ਰਹੇ ਨੇ। ਗੱਡੀ ਪਿੱਛੇ ਨਾ ਲਾ ਦਈਏ ਆਪਾਂ?
ਪਿੱਛੇ ਲਾ ਦੋ।
ਪਿੱਛੇ ਲਾ ਦੇਣੇ ਫਿਰ।
ਚਰਨਾਂ ਵਿੱਚ ਹਾਜ਼ਰੀ, ਕੋਈ ਵੀ ਰਸਨਾ ਅਜਿਹੀ ਨਾ ਹੋਵੇ ਜੋ ਫਤਿਹ ਦਾ ਆਵਾਜ਼ਾ ਦੇਣ ਤੋਂ ਗੁਰੇਜ਼ ਕਰ ਜਾਵੇ। ਇੱਕ ਵਾਰੀ ਸਰਬੱਤ ਸੰਗਤ ਬੜੇ ਪ੍ਰੇਮ ਨਾਲ, ਬੜੇ ਪਿਆਰ ਨਾਲ, ਬੜੇ ਅਦਬ ਨਾਲ, ਸਤਿਕਾਰ ਨਾਲ, ਨਿਰਵੈਰ ਹੋ ਕੇ, ਨਿਡਰ ਹੋ ਕੇ, ਨਿਧੜਕ ਹੋ ਕੇ, ਨਿਝੱਕ ਹੋ ਕੇ ਝੁਕਾਈਏ ਗੁਰੂ ਸਾਹਿਬ ਜੀ ਨੂੰ ਸੀਸ। ਇੱਕੋ ਵਾਰੀ ਕਹਿਣ ਤੇ ਬੜੀ ਚੜ੍ਹਦੀ ਕਲਾ ਦਾ ਨਾਅਰਾ ਕਰੀਏ ਬੁਲੰਦ। ਗੱਜ ਵੱਜ ਕੇ ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਜ ਵੱਜ ਜਾਣਗੇ ਬਰਾਤ ਮੇਰੇ ਪੁੱਤਾਂ ਦੀ।
ਉਹ ਵੀ ਤੂੰ ਤਲਵਾਰਾਂ ਥੱਲੇ ਰਾਤ ਮੇਰੇ ਪੁੱਤਾਂ ਦੀ।
ਲੋਕਾਂ ਦੇ ਤਾਂ ਪੁੱਤ ਕੱਚੀ ਲੱਸੀ ਵਿੱਚ ਖੇਡਦੇ ਨੇ।
ਲੋਕਾਂ ਦੇ ਤਾਂ ਪੁੱਤ ਕੱਚੀ ਲੱਸੀ ਵਿੱਚ ਖੇਡਦੇ ਨੇ।
ਨੀ ਮੈਂ ਇਹੋ ਜਿਹੇ ਕੰਗਣੇ ਖਿਡੌਣੇ,
ਜੀਹਦਾ ਪੀਣ ਪਾਣੀ
ਵਾਰ ਕੇ।
ਨੀ ਮੈਂ ਲੋਕਾਂ ਵਾਂਗੂ ਪੁੱਤ ਨਾ ਵਿਆਹੁਣੇ, ਜੀਹਦਾ ਪੀਣ ਪਾਣੀ ਵਾਰ ਕੇ।
ਹਰ ਕੋਈ ਜੰਗ ਦਾ ਚੋਰ ਸਮਝੇ। ਹੋ ਪਰ ਕੋਈ ਇਹ ਨਾ ਕਹੇ ਕਿ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ, ਸਿੱਖ ਹੋਰ ਸਮਝੇ।
ਬਾਬਾ ਗੁਲਾਬ ਸਿੰਘ ਜੀ ਨੂੰ ਸੁਣਨ ਵਾਸਤੇ ਆਏ ਸੀ ਇੱਥੇ ਜੰਡੌਲੀ, ਪਰ ਬਾਬਾ ਜੀ ਦੀ ਤਬੀਅਤ ਖਰਾਬ ਹੋਣ ਕਰਕੇ ਬਾਬਾ ਜੀ ਪਹੁੰਚ ਨਹੀਂ ਸਕੇ। ਤੇ ਢਾਡੀ ਜਥਾ ਬਹੁਤ ਵਧੀਆ ਲੱਗਾ ਹੋਇਆ ਸੀ, ਉਹਨਾਂ ਨੂੰ ਸੁਣਿਆ, ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਆ ਵਾਪਸ।
ਦਾ ਸਤਿਕਾਰ ਕਰਦੇ ਹੋਇਆਂ
ਰਸਤੇ ਤੁਹਾਨੂੰ ਸਾਡੇ ਬਹੁਤ ਹੀ ਤੇ ਮਿਲਦੇ ਆ, ਨਹੀਂ ਤੇ ਫਿਰ ਅਗਲੀ ਵਾਰੀ ਕਿਤੇ ਮਿਲਾਂਗੇ।
ਜਿਨ੍ਹਾਂ ਦੇ ਉੱਤੇ ਬੜੀ ਬਖਸ਼ਿਸ਼ ਹੈ, ਜਿਨ੍ਹਾਂ ਦੀ ਰਸਮਾਂ ਦੇ ਉੱਤੇ ਬਾਣੀ ਦਾ ਵਾਸ।
ਉਹਨਾਂ ਸਾਰਿਆਂ ਨੂੰ।